ਕਾਂਗਰਸੀਆਂ ਦੀ ਤੇ ਰਾਹੁਲ ਗਾਂਧੀ ਦੀ ਬੇਸ਼ਰਮੀ ਦੀ ਕੋਈ ਹੱਦ ਮੈਨੂੰ ਲੱਗਦਾ ਹੈ ਹੀ ਨਹੀਂ। ਵਿਦੇਸ਼ੀ ਧਰਤੀ ਵਿੱਚ ਜਾ ਕੇ ਇੱਕ ਸਿੱਖ ਨੌਜਵਾਨ ਦੇ ਉੱਨੀ ਸੌ ਚੁਰਾਸੀ ਦੇ ਟੈਂਕਾਂ ਤੋਪਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਮਲੇ ਨੂੰ ਤੇ ਸਿੱਖਾਂ ਦੇ ਉੱਤੇ ਕੀਤੇ ਹੋਏ ਹੋਰ ਅਤਿਆਚਾਰ ਦੇ ਬਾਰੇ ਜਦ ਸਵਾਲ ਪੁੱਛਿਆ ਗਿਆ ਤੇ ਜਿਹੜੀ ਤੀਜੀ ਪੀੜ੍ਹੀ ਇੰਦਰਾ ਗਾਂਧੀ ਦਾ ਪੋਤਾ ਤੇ ਰਾਜੀਵ ਗਾਂਧੀ ਦਾ ਮੁੰਡਾ ਰਾਹੁਲ ਗਾਂਧੀ ਆਪ ਦੇ ਪਿਓ ਦੇ ਕਤਲੇਆਮ, ਸਿੱਖਾਂ ਦੇ ਕਤਲੇਆਮ, ਦਾਦੀ ਵੱਲੋਂ ਕੀਤੇ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ, ਇਹਨਾਂ ਸਾਰੀ ਚੀਜ਼ਾਂ ਦੇ ਵਾਸਤੇ ਜਿੱਥੇ ਮਾਫੀ ਮੰਗਣ ਦਾ ਮੌਕਾ ਸੀ, ਮਾਫੀ ਤਾਂ ਕੀ ਮੰਗੀ, ਅੰਗਰੇਜ਼ੀ ਦਾ ਸ਼ਬਦ ਵਰਤਦਾ ਅਨਫੋਰਚੂਨੇਟ, ਜਿਹਦਾ ਮਤਲਬ ਹੋਇਆ ਕਿ ਬਹੁਤ ਵਧੀਆ ਗੱਲ ਨਹੀਂ, ਮਤਲਬ ਮਾਫੀ ਵਰਗੀ ਚੀਜ਼ ਇਹਦੇ ਮੂੰਹ 'ਚ ਇੱਥੇ ਵੀ ਨਹੀਂ ਆਈ ਤੇ ਅਨਫੋਰਚੂਨੇਟ ਇਹਨੂੰ ਕਹਿ ਕੇ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਤਾਂ ਨਾਲੇ ਵਿਦੇਸ਼ੀ ਧਰਤੀ 'ਚ ਲੋਕਾਂ ਨੂੰ ਆਹ ਗੁੰਮਰਾਹ ਕੀਤਾ ਕਿ ਸਿੱਖਾਂ ਦੇ ਨਾਲ ਬੜੇ ਚੰਗੇ ਸੰਬੰਧ ਹੈ ਤਾਂ ਦਰਬਾਰ ਸਾਹਿਬ ਵੀ ਜਾਂਦਾ ਹੈ। ਦਰਬਾਰ ਸਾਹਿਬ ਦੇ ਦਰਵਾਜ਼ੇ ਹਰੇਕ ਵਾਸਤੇ ਹਮੇਸ਼ਾ ਹੀ ਖੁੱਲੇ ਨੇ, ਲੇਕਿਨ ਮਾਫੀ ਤਾਂ ਉਹਨੂੰ ਹੀ ਮਿਲ ਸਕਦੀ ਹੈ ਜਿਹੜਾ ਕਦੇ ਮਾਫੀ ਮੰਗੇ। ਨਾ ਇਹਦੀ ਮਾਤਾ, ਜਿਹੜੇ ਇਹ ਸਾਰੀ ਇੰਦਰਾ ਗਾਂਧੀ ਤੋਂ ਲੈ ਕੇ ਰਾਹੁਲ ਗਾਂਧੀ ਤੋਂ ਲੈ ਕੇ ਰਾਜੀਵ ਗਾਂਧੀ ਤਾਈਂ ਜੋ ਕੁਝ ਸਿੱਖਾਂ ਦੇ ਨਾਲ ਹੋਇਆ ਜਿਹੜਾ ਇਹਦਾ ਹਿੱਸਾ ਸੀ, ਨਾ ਉਹਨੇ ਅੱਜ ਤਾਈਂ ਮਾਫੀ ਮੰਗੀ, ਨਾ ਹੀ ਰਾਹੁਲ ਗਾਂਧੀ ਨੇ ਅੱਜ ਤਾਈਂ ਮਾਫੀ ਮੰਗੀ। ਪੰਥ ਤੇ ਸਿੱਖ ਕੌਮ ਕਦੇ ਇਸ ਪਰਿਵਾਰ ਨੂੰ ਮਾਫ ਨਹੀਂ ਕਰ ਸਕਦੀ ਤੇ ਮੈਂ ਉਮੀਦ ਕਰਦੀ ਹਾਂ ਕਿ ਜਿਹੜੇ ਅੱਜ ਤਾਈਂ ਮਾਫੀ ਨਹੀਂ ਮੰਗ ਸਕਦੇ, ਰੱਬ ਨਾ ਕਰੇ ਕਦੇ ਇਹਨਾਂ ਨੂੰ ਅਗਾਂਹ ਮੌਕਾ ਮਿਲੇ ਤਾਂ ਪਤਾ ਨਹੀਂ ਇਹ ਕੀ ਕਰਨਗੇ। ਜੇ ਦਾਦੀ ਦੀ ਕਰਤੂਤਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਜਾਂ ਇਹਦੇ ਪਿਓ ਦੇ ਜਦ ਵੱਡਾ ਦਰਖਤ ਗਿਰਦਾ ਹੈ ਤੇ ਧਰਤੀ ਹਿਲਦੀ ਹੈ, ਇਹੋ ਜਿਹੇ ਸ਼ਬਦ ਕਹਿ ਕੇ ਗਲਿਆਂ 'ਚ ਟਾਇਰ ਪਾ ਕੇ ਜ਼ਿੰਦਾ ਸਾੜਿਆ ਗਿਆ, ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਮਾਵਾਂ ਦੇ ਸਾਹਮਣੇ ਉਹਨਾਂ ਦੇ ਪੁੱਤਾਂ ਨੂੰ ਤੇ ਔਰਤਾਂ ਨੂੰ ਬੇਪਤ ਕੀਤਾ ਗਿਆ। ਅੱਜ ਵੀ ਵਿਧਵਾ ਕਾਲੋਨੀ ਵਸਦੀ ਹੈ ਜਿੱਥੇ ਰਾਹੁਲ ਗਾਂਧੀ ਅੱਜ ਤਾਈਂ ਨਹੀਂ ਗਿਆ, ਬਲਕਿ ਜਿਨ੍ਹਾਂ ਨੇ ਰਾਜੀਵ ਗਾਂਧੀ ਦੇ ਇਸ਼ਾਰੇ 'ਚ ਸਾਰਾ ਕੁਝ ਕੀਤਾ ਸੀ, ਕਿਸੇ ਨੂੰ ਮੁੱਖ ਮੰਤਰੀ ਦੇ ਪਦ ਨਾਲ ਨਿਵਾਜਿਆ ਜਾਂਦਾ ਹੈ ਤੇ ਕਿਸੇ ਨੂੰ ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਵਰਗਿਆਂ ਨੂੰ, ਕਿਸੇ ਨੂੰ ਐਮਪੀ ਤੇ ਕਿਸੇ ਨੂੰ ਮੰਤਰੀ ਬਣਾਇਆ ਜਾਂਦਾ ਹੈ। ਇਹ ਇਹਨਾਂ ਦੀ ਹਕੀਕਤ ਹੈ, ਇਹ ਇਹਨਾਂ ਦੀ ਅਸਲੀਅਤ ਹੈ ਤੇ ਕਾਂਗਰਸੀਆਂ ਦੇ ਚਿਹਰੇ ਨੰਗੇ ਹੁੰਦੇ ਨੇ ਜਿਹਦਾ ਰਾਹੁਲ ਗਾਂਧੀ ਦੇ ਅਨਫੋਰਚੂਨੇਟ ਇਨਸੀਡੈਂਟ ਦਾ ਗੋਲਮੋਲ ਜਵਾਬ ਨੂੰ ਇੱਕ ਮਾਫੀ ਦਾ ਨਾਂ ਦਿੰਦੇ ਨੇ।